ਸਤਿ ਸ਼੍ਰੀ ਅਕਾਲ ਭਾਜੀ।
ਅ, ਢਿੱਲੋਂ ਸਾਹਿਬ, ਅੱਜ ਤੁਸੀਂ ਆਏ ਔਰ ਸੜਕ ਦਾ ਉਦਘਾਟਨ ਕੀਤਾ ਜੀ, ਕਿੰਨਾ ਕੁ ਖਰਚਾ ਆਇਆ ਜੀ ਇਸ ਸੜਕ ਤੇ ਜਿਹੜੀ ਬਣੀ ਹੈ?
ਇਹ ਵਾਰਡ ਨੰਬਰ ਸੱਤ ਦੇ ਵਿੱਚ ਹੀ ਇਹ ਸ਼ੋਰੂਮ ਦੇ ਬੈਕ ਸਾਈਡ ਤੇ, ਇਹ ਮੈਂ ਕਹਿੰਦਾ ਇੱਧਰ ਕਲਗੀਧਰ ਕਾਲੋਨੀ ਵਾਲੇ ਜਿੰਨੇ ਸ਼ੋਰੂਮ ਵਾਲੇ, ਇਹਨਾਂ ਸਾਰਿਆਂ ਦੀ ਸਾਂਝੀ ਮੰਗ ਸੀ ਔਰ ਬੜੇ ਦੇਰ ਦੀ ਸਮੇਂ ਦੀ ਇਹ ਮੰਗ ਸੀ। ਕੱਚਾ ਪਿਆ ਸੀ, ਮੈਂ ਪਹਿਲਾਂ ਵੀ ਦੇਖ ਕੇ ਗਿਆ ਇੱਕ ਵਾਰੀ। ਐਮਸੀ ਸਾਹਿਬ ਸਾਡੇ ਸ਼ਿਵਾਨੀ ਜੀ ਔਰ ਸਾਰੇ ਸੁਸਾਇਟੀ ਦੇ ਮੈਂਬਰ ਸਾਹਿਬਾਨ, ਕਰਨਲ ਸੋਢੀ ਸਾਹਿਬ ਔਰ ਇਹ ਸਾਰੇ ਅਸੀਂ ਆਏ, ਦੇਖ ਕੇ ਗਏ ਔਰ ਬੜਾ ਬੁਰਾ ਸੀ, ਸਾਰਿਆਂ ਦੀ ਮੰਗ ਸੀ। ਸੋ ਇਹ ਇੱਥੇ ਸਾਰੀ ਪਿੱਛੇ ਟਾਈਲਾਂ ਲਵਾਈਆਂ ਨੇ, ਇਹ ਪੱਕਾ ਕਰਵਾਇਆ।
ਜੀ।
ਔਰ ਇੱਕ ਕਲਗੀਧਰ ਇਨਕਲੇਵ ਦੇ ਵਿੱਚ ਬਿਜਲੀ ਦੀ ਕੁਝ ਪ੍ਰੋਬਲਮ ਸੀ, ਉਹ ਐਕਸੀਅਨ ਸਾਹਿਬ ਹੁਣੇ ਗਏ ਨੇ, ਐਸਡੀਓ ਸਾਹਿਬ ਮੌਕਾ ਦੇਖਣ।
ਜੀ। ਜੀ।
ਇਹ ਜਿਹੜਾ ਬਿਜਲੀ ਦੀ ਪ੍ਰੋਬਲਮ ਹੈ, ਉਹਨੂੰ ਸੋਲਵ ਕਰਾਂਗੇ। ਮੇਰਾ ਖਿਆਲ ਟਰਾਂਸਫਾਰਮਰ ਜਿਹੜਾ ਹੈ, ਉਹ ਨਵਾਂ ਲਾਣਾ ਪੈਣਾ, ਬਦਲ ਕੇ ਨਵਾਂ ਵੱਡਾ ਕਪੈਸਿਟੀ ਦਾ। ਸੋ ਉਹ ਵੀ ਅੱਜ ਇਹਨਾਂ ਦਾ ਦੇਖ ਕੇ ਮੌਕਾ, ਉਹਨੂੰ ਅਪਗ੍ਰੇਡ ਕਰਕੇ ਨਵਾਂ ਟਰਾਂਸਫਾਰਮਰ ਲਾਵਾਂਗੇ ਤਾਂ ਕਿ ਜਿਹੜੀ ਇਹ ਕਾਲੋਨੀ ਦੇ ਵਿੱਚ ਬਿਜਲੀ ਦੀ ਵੀ ਕੋਈ ਸਮੱਸਿਆ ਨਾ ਰਹੇ।
ਇਹ ਸਰ ਜਿਹੜੀ ਸ਼ੋਰੂਮ ਦੀ ਲਾਈਟ ਹੈ ਜਾਂ ਪਿੱਛੇ ਸੁਸਾਇਟੀ ਦੀ?
ਨਹੀਂ, ਇਹ ਕਲਗੀਧਰ ਆਪਣੇ ਅੰਦਰ ਜਿਹੜੀ ਸੁਸਾਇਟੀ ਹੈ, ਰੈਜ਼ੀਡੈਂਸ਼ੀਅਲ ਸੁਸਾਇਟੀ, ਉਹ ਰੈਜ਼ੀਡੈਂਸੀ ਉਹਦੇ ਉਹਦਾ ਇਹ ਮਸਲਾ ਹੈ।
ਤੇ ਜਿਹੜਾ ਇਹ ਟਾਈਲਾਂ ਲਾਈ ਆ ਜੀ ਅੱਜ ਹਨਾ, ਇਹ ਇਹਦੇ ਵਾਸਤੇ ਇਹ ਤਾਂ ਨਹੀਂ ਹੋਊਗਾ ਵੀ ਪਿੱਛੇ ਵੀ ਇਹ ਸਾਰਾ ਫਰਨੀਚਰ ਰੱਖ ਕੇ ਇਸ ਨੂੰ ਵੀ ਖਤਮ, ਜਿੱਦਾਂ ਮੂਹਰੇ ਰੱਖਿਆ ਹੋਇਆ ਜੀ ਫਰਨੀਚਰ ਸਾਰਾ ਤੇ ਪਿੱਛੇ ਵੀ ਇਹ ਰੱਖ ਕੇ?
ਨਹੀਂ, ਇਹਦੇ ਫਰਨੀਚਰ ਵਾਲੀ ਕੋਈ ਇਸ਼ੂ ਨਹੀਂ। ਫਰਨੀਚਰ ਦਾ ਉਹ ਦੁਕਾਨਾਂ ਜਿਹੜੀਆਂ ਹੈਗੀਆਂ ਆਪਣਾ ਆਪਣਾ ਕੰਮ ਕਰ ਰਹੇ। ਇਹਦੇ ਵਿੱਚ ਜਿਹੜੀ ਰੈਜ਼ੀਡੈਂਸ਼ੀਅਲ ਕਾਲੋਨੀ, ਇਹਨਾਂ ਦੀ ਵੀ ਸਾਂਝਾ ਸਾਰਿਆਂ ਦੀ ਇਹ ਡਿਮਾਂਡ ਸੀ, ਕਿਉਂਕਿ ਇੱਥੇ ਜੋ ਬਰਸਾਤ ਪੈਂਦੀ ਸੀ, ਸਾਰਾ ਕਿੱਚੜ ਹੋ ਜਾਂਦਾ ਸੀ, ਬਹੁਤ ਔਖਾ ਸੀ। ਸੋ ਇਸ ਕਰਕੇ ਇੱਕ ਮੈਂ ਸਮਝਦਾ ਇਹਦਾ ਕਾਲੋਨੀ ਨੂੰ ਵੀ ਫਾਇਦਾ ਹੋਏਗਾ ਔਰ ਮਾਰਕੀਟ ਨੂੰ ਵੀ ਇਹਦਾ ਫਾਇਦਾ।
ਕਲੋਨੀ ਤੋਂ ਤਾਂ ਫਾਇਦਾ ਹੋ ਗਿਆ ਨਾ ਜੇ ਉਹ ਫਰਨੀਚਰ ਨਾ ਰੱਖਿਆ ਹੋਵੇ ਤੇ ਕਈ ਕੋਈ ਕੰਮ ਕਰਨਾ ਛੋਟਾ ਮੋਟਾ, ਕੋਈ ਫੰਕਸ਼ਨ ਕਰਨਾ।
ਨਹੀਂ, ਕੋਈ ਐਸੀ ਗੱਲ ਨਹੀਂ, ਫਰਨੀਚਰ ਦਾ ਕੰਮ ਤਾਂ ਅੱਗੇ ਹੀ ਹੈ ਨਾ, ਦਾ ਇਹੋ ਜਿਹੀ ਕੋਈ
ਢਿੱਲੋਂ ਸਾਹਿਬ, ਇੱਕ ਨਾ ਸ਼ਹਿਰ ਦੇ ਵਿੱਚ ਹੋਰ ਕਈ ਸੜਕਾਂ ਜਿਹੜੀਆਂ ਹੈਗੀਆਂ ਟੁੱਟੀਆਂ, ਜਿਵੇਂ ਨਗਰ ਆਪਣਾ ਹਸਪੀਟਲ ਦੇ ਬਾਹਰ ਹੈਗੀ ਆ, ਵੀਆਈਪੀ ਰੋਡ ਹੈਗਾ, ਉਹਨਾਂ ਦਾ ਕਦ ਤੱਕ ਟੈਂਡਰ ਜਾਂ ਕੁਝ ਕੀ ਹੋਇਆ?
ਦੇਖੋ, ਸਾਰਾ ਕੁਝ ਤੁਹਾਨੂੰ ਪਤਾ ਜੀ, ਥੋੜਾ ਜਿਹੜਾ ਹੁੰਦਾ ਸਿਸਟਮ ਹੈ, ਉਹਦੇ ਵਿੱਚ ਟੈਂਡਰ ਪਹਿਲਾਂ ਤੁਹਾਡੇ ਅ, ਮਤਾ ਪੈਣਾ ਹਾਊਸ ਦੇ ਵਿੱਚ, ਫਿਰ ਉਹ ਪਾਸ ਹੁੰਦਾ, ਟੈਂਡਰ ਲੱਗਦਾ। ਸੋ ਪ੍ਰੋਸੈਸ ਦੇ ਵਿੱਚ ਨੇ, ਪਾਈਪਲਾਈਨ ਦੇ ਵਿੱਚ ਹੈ। ਤਕਰੀਬਨ ਮੇਰਾ ਖਿਆਲ ਹੁਣ ਤੀਹ ਪੈਂਤੀ ਕਰੋੜ ਰੁਪਏ ਦੇ ਕੰਮ ਜਿਹੜੇ ਉਹ ਪਾਸ ਹੋ ਚੁੱਕੇ ਨੇ ਔਰ ਉਹਨਾਂ ਦੇ ਟੈਂਡਰ ਜਿਹੜੇ ਆ ਉਹ ਫਲੋਟ ਹੋ ਜਾਣੇ ਜਲਦੀ। ਇੱਕੀ ਦਿਨ ਦਾ ਟੈਂਡਰ ਦਾ ਟਾਈਮ ਹੁੰਦਾ, ਇਮੀਡੀਏਟਲੀ ਜਿਹੜੇ ਮੇਜਰ ਕੰਮ ਨੇ ਉਹ ਸਾਰੇ ਸ਼ੁਰੂ ਹੋ ਜਾਣਗੇ। ਸੋ ਇਸ ਕਰਕੇ
ਇੱਕ ਛੋਟੀ ਇੱਕ ਛੋਟੀ ਜਿਹੀ ਪ੍ਰੋਬਲਮ ਇਹ ਹੈ ਢਿੱਲੋਂ ਸਾਹਿਬ, ਜਿਵੇਂ ਕੋਈ ਸੀਵਰੇਜ ਦੀ ਲਾਈਨ ਟੁੱਟਦਾ ਤਾਂ ਉਹ ਰੋਡ ਪੱਟ ਲੈਂਦਾ, ਪਰ ਉਹ ਦੁਬਾਰਾ ਲਾਂਦਾ ਨਹੀਂ ਉਸ ਚੀਜ਼ ਨੂੰ ਲੈ ਕੇ। ਇਹ ਮਤਲਬ ਉਸ ਟੁੱਟਦੀ ਹੋਈ ਰੋਡ ਜਿਹੜੀ ਅੱਗੇ ਟੁੱਟਦੀ ਚਲੀ ਜਾਂਦੀ ਹੈ।
ਮੈਂ ਤੁਹਾਡੀ ਗੱਲ ਸਮਝਦਾ, ਬਿਲਕੁਲ ਠੀਕ ਹੈ ਤੁਹਾਡੀ ਗੱਲ।
ਇਹ ਵੱਡੀ ਪ੍ਰੋਬਲਮ।
ਨਾਲ ਦੀ ਨਾਲ ਰਿਪੇਅਰ ਹੋਏ ਤਾਂ ਮੈਂ ਸਮਝਦਾ ਅੱਗੇ ਡੈਮੇਜ ਨਹੀਂ ਹੁੰਦਾ।
Repair ਹੋ ਜਾਵੇ ਤਾਂ
ਇਹ ਗੱਲ ਕਿਤੇ ਵੀ ਤੁਹਾਡੇ ਪਾਰਟਿਕੂਲਰਲੀ ਧਿਆਨ ਦਾ ਮੇਰੇ ਧਿਆਨ ਲਓ, ਅਸੀਂ ਇਮੀਡੀਏਟ ਕਰਾਂਗੇ। ਅੱਗੇ ਤੋਂ ਜਿੱਥੇ ਵੀ ਕਿਤੇ ਕੋਈ ਇਹੋ ਜਿਹੀ ਇਸ਼ੂ ਆਏਗਾ, ਅਸੀਂ ਉਹਨੂੰ ਧਿਆਨ ਰੱਖ ਕੇ ਮੱਦੇਨਜ਼ਰ ਰੱਖ ਕੇ ਹੱਲ ਕਰਾਂਗੇ।